ਘਰ ਕੀ ਨਾਰ ਤੇ ਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ।
ਅੰਨਾ ਜਿਹੜਾ ਹੈਗਾ ਹਿੰਦੂ ਉਹਨਾਂ ਦੀ ਗੱਲ ਹੈ।
ਅੱਛਾ ਜੀ।
ਜਿਹੜੀ ਘਰ ਦੀ ਆਤਮਾ ਦੀ ਆਵਾਜ਼, ਅੰਤਰਾਤਮਾ ਦੀ ਆਵਾਜ਼ ਤਾਂ ਸਦਾ ਛੱਡੀ।
ਅੱਛਾ ਜੀ।
ਆ ਜਿਹੜੀ ਸ਼ਾਸਤਰਾਂ ਦੀ ਮੱਤ ਹੈ, ਬਗਾਨੀ ਮੱਤ ਹੈ, ਇਹਨਾਂ ਨੂੰ ਧੰਦਾ ਚਲਾਇਆ ਹੋਇਆ ਨੇ।
ਅੱਛਾ ਜੀ।
ਧੰਦਾ ਹੀ ਹੈ ਮੂਰਤੀ ਪੂਜਾ, ਧੰਦਾ ਹੀ ਹੈ, ਹੋਰ ਕੀ ਹੈ?
ਠੀਕ ਹੈ ਜੀ। ਇਹ ਅੰਤਰਮੁਖੀ ਅਰਥ ਹੋ ਗਿਆ ਨਾ ਜੀ।
ਅੰਤਰਮੁਖੀ ਹੋਇਆ, ਹੋਰ ਕੀ ਹੈ?
ਠੀਕ ਹੈ ਜੀ। ਬਾਹਰ ਹੈ ਤਾਂ ਉਹ ਕਹਿਣਗੇ ਵੀ ਆਪਣਾ ਕੋਈ ਮਰਦ ਹੈਗਾ, ਉਹ ਕਿਸੇ ਹੋਰ ਔਰਤ ਦੇ ਨਾਲ ਉਹ ਕਰਦਾ, ਤੇ ਉਹ ਉਹ ਇੱਥੇ ਜੱਚਦੇ ਨਹੀਂ।
ਇਹ ਹੁੰਦਾ ਹੈ ਵੀ ਬਾਹਰਲਾ ਜਿਹੜੇ ਅਰਥ ਨੇ ਨਾ, ਉਹ ਇੱਕ ਪੌੜੀ ਹੈ,
ਅੱਛਾ ਜੀ।
ਪੌੜੀ ਹੈ ਕਿਤੇ ਪਹੁੰਚਣ ਵਾਸਤੇ।
ਹੂੰ ਹੂੰ।
ਮਿਸਾਲ ਤੱਕ ਪੌੜੀ ਹੁੰਦੀ ਹੈ, ਸਹਾਰਾ ਹੁੰਦਾ, ਸਾਡਾ ਹੱਥ ਨਹੀਂ ਜਾਂਦਾ ਉੱਥੇ ਤੱਕ ਹੱਥ ਪਹੁੰਚਾਉਣ ਵਾਸਤੇ।
ਅੱਛਾ। ਹੂੰ ਹੂੰ।
ਅਸੋ ਉੱਤੇ ਹੱਥ ਪਹੁੰਚ ਗਿਆ, ਪੌੜੀ ਹਟਾਤੀ ਪਰੇ, ਪੌੜੀ ਦਾ ਕੀ ਲੈਣਾ ਆਪਾਂ?
ਠੀਕ ਹੈ ਜੀ।
ਉਹ ਤਾਂ ਪਤਾ ਹੀ ਹੈ ਘਰ ਕੀ ਨਾਰੀ ਦਾ ਤਿਆਗ ਨੇ ਇਹਦੇ ਵਿੱਚ ਉਹਦੇ
ਜੇ ਆਪਾਂ ਅੱਗੇ ਗੱਲ ਵਧਾ ਸਕੀਏ। ਠੀਕ ਹੈ ਜੀ। ਕਿਉਂਕਿ ਅੰਧਾ ਉਹਨੂੰ ਇਹਨਾਂ ਨੇ ਆਪੇ ਕਿਹਾ ਹਿੰਦੂ ਅੰਨਾ ਤੁਰਕੂ ਕਾਣਾ।
ਹਾਂ,
ਅੱਛਾ ਜੀ।
ਇਹ ਕਹਿ ਹੀ ਹੋਇਆ ਹਿੰਦੂ ਨਾ ਤੁਰਕੂ ਕਾਣਾ ਨਾਮ ਲੈ ਉਹਨੇ
ਕਹਿਣ ਦਾ ਮਤਲਬ ਵੀ ਜਿਹੜੀ ਅਸਲੀ ਸੁੱਚੀ ਮੱਤ ਹੈ ਵੇਦ ਦਾ ਗਿਆਨ, ਉਹ ਤਾਂ ਤਿਆਗੀ ਹੋਈ ਹੈ, ਤੇ ਜਿਹੜੀ ਦੂਸਰੀ
ਆ ਤੱਦਾ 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 ਕਰਨ ਬਹਿ ਗਏ,
ਸਿਮਰਤੀ ਵਾਲੀ ਲੈ ਕੇ ਧੰਦਾ ਕਰਦਾ।
ਬਗਾਨੀ ਮਤ ਲੈ ਲਈ।
ਠੀਕ ਹੈ ਜੀ।
ਹਾਂ,
ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ।
ਆ ਦੇਖ ਲਿਆ ਸਿੰਪਲ ਤੋਤੇ ਨੇ ਦੇਖ ਲਿਆ ਸਿੰਪਲ ਦਾ ਦਰਖਤ, ਬੜੇ ਬੜੇ ਫੁੱਲ ਲਾਲ।
ਹੂੰ ਹੂੰ।
ਇਹਨਾਂ ਨੇ ਦੇਖ ਲਏ ਮੰਦਰ ਸੋਨੇ ਦੇ,
ਅੱਛਾ ਜੀ।
ਮੂਰਤੀਆਂ ਦੇਖ ਲਈਆਂ ਕੀਮਤੀ ਵਿੱਚ, ਵਧੀਆ ਵਧੀਆ ਪਦਾਰਥ ਦੇਖ ਲਏ, ਚੜਾਵੇ ਦੇਖ ਲਏ,
ਹੂੰ ਹੂੰ। ਹੂੰ ਹੂੰ।
ਆ ਗਏ ਬਹਿ ਗਏ ਮੰਦਰ 'ਚ, ਪਰ ਅੰਤ ਵੇਲੇ ਪਛਤਾਉਣਗੇ। ਜਿਵੇਂ ਤੋਤਾ ਸਿੰਬਲ ਦੇ ਦਰਖਤ ਤੇ ਆ ਜਾਂਦਾ, ਕੰਟੇ ਹੀ ਹੁੰਦੇ ਨੇ ਵਿੱਚ, ਉਹ ਫੁੱਲ ਵੀ ਨਹੀਂ ਖਾਣ ਵਾਲੇ ਹੁੰਦੇ, ਫਲ ਵੀ ਨਹੀਂ ਖਾਣ ਵਾਲੇ ਹੁੰਦੇ।
ਅੱਛਾ ਜੀ।
ਇਹ ਮਨ ਤੇ ਖਾਣ ਵਾਲਾ ਕੁਝ ਨਹੀਂ ਹੈਗਾ ਇੱਥੇ ਮੰਦਰਾਂ 'ਚ।
ਹੂੰ ਹੂੰ। ਠੀਕ ਹੈ ਜੀ।
ਆਇਆ ਇਹ ਕਿਸੇ ਕੰਮ ਨਹੀਂ ਆਉਣੀ, ਕੁਛ ਨਹੀਂ ਆਤਮਾ ਦੇ ਕੰਮ ਦਾ ਇੱਥੇ ਹੈਗਾ।
ਹੂੰ।
ਅੰਤ ਵਾਰ ਪਛਤਾਊ।
ਅੱਛਾ ਜੀ।
ਆ ਜਿਹੜਾ ਧੰਦਾ ਕਾਲਿਆ ਹੋਇਆ, ਇਹ 'ਚ ਕੱਖ ਨਹੀਂ ਹੈਗਾ ਪੱਲੇ ਪੈਣ ਨੂੰ।
ਹੂੰ ਹੂੰ।
ਕੋਈ ਨਕਲ ਅਸੀਂ ਕਰ ਲਈ। ਆ ਦੇਖੋ Gurbani ਕੀ ਕਹਿ ਰਹੀ ਹੈ, ਅਸੀਂ ਕੀ ਕਰ ਰਹੇ ਹਾਂ ਗੁਰਦੁਆਰੇ।
ਠੀਕ ਹੈ ਜੀ।
ਕੀ ਹੋ ਰਿਹਾ?
ਹੂੰ।
ਉਹੀ ਕੁਝ ਹੋ ਰਿਹਾ ਜੋ ਜਿਹਦੇ ਖਿਲਾਫ ਵਾਲੀ ਹੈ, ਜਿਹਦੇ Gurbani ਖਿਲਾਫ ਆ, ਉਹੀ ਕੁਝ ਕਰ ਰਹੇ ਹਾਂ ਅਸੀਂ ਅੱਜ।
ਹਾਂਜੀ।
ਅਕਾਲੀ ਫੂਲਾ ਸਿੰਘ ਦਾ ਵਿਰੋਧ ਕੀਤਾ ਤਾਂ ਆਪਾਂ ਇਹ ਕੰਮ ਨਹੀਂ ਕਰ ਸਕਦੇ, ਮੰਦਰ ਨਹੀਂ ਬਣਾ ਸਕਦੇ, ਸੋਨਾ ਨਹੀਂ ਚਾੜ ਸਕਦੇ।
ਹੂੰ ਹੂੰ।
ਉਹ ਦੂਏ ਜਿਹੜੇ ਬੰਦੇ ਬਹਾਦਰ ਦਾ ਟੋਲਾ ਦਾ ਨਾਲ ਪਹਿਲਾਂ ਉਹ ਨਹੀਂ ਜੀ, ਇਹ ਤਾਂ ਜ਼ਰੂਰ ਚਾਹੀਦਾ, ਦੂਜਿਆਂ ਦੇ ਮੰਦਰ ਨੇ ਆਪਣੇ ਵੀ ਚਾਹੀਦੇ ਨੇ।
ਹੂੰ ਹੂੰ ਹੂੰ
ਲੈ ਲਓ, Sikhi ਦਾ ਭੋਗ ਪਾ ਕੇ ਰੱਖਤਾ, ਉਹਨਾਂ ਨੂੰ ਤਾਂ ਪਤਾ ਨਹੀਂ ਭੋਗ ਪੈ ਜਾਣਾ, ਉਹ ਚੁੱਪ ਕਰਕੇ ਉਹ ਉਹ ਕਹਿਣ ਲੱਗੇ ਹੋਏ ਕਿਹੜਾ ਸਿੱਖ ਨੇ,
ਹੂੰ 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 ਹੂੰ
ਹਿੰਦੂ ਇਹਨੇ ਸਿੱਖ ਬਣ ਕੇ ਆ ਗਏ, ਚੱਲ ਬਾਣਾ ਮੋਟਾ Gurbani ਸੁਣ ਪੜ੍ਹਨਗੇ ਤਾਂ ਸਹੀ, ਉਹ ਕਰ ਲੈਣ ਦੇ, ਇਹਨਾਂ ਨੂੰ ਆਪਣਾ ਠੱਕ ਠਕਾ ਵਜਾ ਲੈਣ ਦੇ।
ਠੀਕ ਹੈ ਜੀ।
ਆਪਾਂ ਪਾਸੇ ਹੋ ਜਾਂਦੇ, ਆਪਾਂ ਨਹੀਂ ਗੁਰਦੁਆਰੇ ਸਾਹਮਣੇ, ਤੁਸੀਂ ਆਪਣਾ ਕਰੀ ਜਾਓ, ਇਹਨਾਂ ਨੂੰ ਇਹਨਾਂ ਦਾ ਕਰੀ ਜਾਣ ਦਿਓ।
ਹੂੰ ਹੂੰ
ਅੱਡ ਅੱਡ ਹੋ ਗਈਆਂ ਦੋਵੇਂ ਤਰ੍ਹਾਂ,
ਠੀਕ ਹੈ ਜੀ।
ਇਹਨਾਂ ਨੂੰ ਅੱਡ ਕਰਤਾ, ਉਹ ਅੱਡ ਰਹੇ ਨੇ ਹੁਣ ਤੱਕ ਇਹ ਅੱਡ ਹੋ ਸੀ ਇਹਨਾਂ ਨੂੰ।
ਠੀਕ ਹੈ ਜੀ। ਆ ਜਿਹੜਾ ਅੰਤ ਕੀ ਬਾਰ ਮੂਆ ਲਪਟਾਨਾ ਲਿਖਿਆ, ਇਹਦਾ ਕੀ ਭਾਵ ਬਣਦਾ ਜੀ ਫਿਰ?
ਅੱਜ
ਐਸੇ ਸਿੰਬਲ ਦੇਖ ਚੂਹਾ ਬਿਕਸਾਨਾ ਤਾਂ ਠੀਕ ਹੈ, ਅੰਤ ਕੀ ਵਾਰ ਕਿਉਂ ਲਿਖਿਆ?
ਜਾਂ ਮਰੇਗਾ,
ਹਾਂ ਹਾਂ
ਮਰਨ ਵੇਲੇ ਪਛਤਾਏਗਾ ਤੂੰ,
ਹੂੰ ਹੂੰ
ਮਾਇਆ ਨੂੰ ਲਿਪਟਿਆ ਹੋਇਆ।
ਅੱਛਾ, ਵੀ ਇਹ ਹੈ, ਇਹ ਉਹੀ ਹੈ, ਸਿੰਬਲ ਹੀ ਹੈ, ਸਿੰਬਲ ਰੁੱਖ ਰਾਹੇ ਰਾਤ ਵੀਰ ਗਦ ਮੁੱਚ।
ਹਾਂ,
ਠੀਕ ਹੈ, ਲੱਭਣਾ ਕੁਛ ਨਹੀਂ, ਫਲ ਫਿੱਕੇ ਫੁੱਲ ਬਕ ਬਕ।
ਲੱਭਣਾ ਇਹ ਹਾਂ, ਇਹ ਜੋ ਲੱਭਣ ਵਾਲੀ ਗੱਲ ਕੁਝ ਨਹੀਂ ਹੈਗੀ।
ਹੂੰ ਹੂੰ ਠੀਕ ਹੈ, ਉੱਥੇ ਆਸਾ ਦੀ ਵਾਰ ਸਿੰਬਲ ਦੀ ਸਾਰੀ ਗੱਲ ਦੱਸੀ ਹੈ ਫਿਰ, ਹੈ ਨਾ ਜੀ?
ਹਾਂ, ਇਹ ਬੜ ਬੜੀਆਂ ਜਿਹੜੀਆਂ ਨੇ ਨਾ ਪੋਸਟਾਂ, ਆ ਜੀ ਉਹ ਹੈਗਾ ਮਹੰਤ ਹੈ ਬੜਾ, ਫਲਾਨਾ ਟਿਪਕਾ ਹੈ, ਅਕਾਲ ਤਖਤ ਦਾ ਜਥੇਦਾਰ ਹੈ, ਜਿਹੜੀ ਹੈੱਡ ਗ੍ਰੰਥੀ ਹੈ, ਪੋਸਟਾਂ ਨੇ ਜਿਹੜੀਆਂ ਨਾ ਤੁਹਾਡੇ ਲਕਬ ਲੱਗੇ ਹੋਏ, ਇਹ ਨਹੀਂ ਵੇਲੇ ਉੱਥੇ ਕੰਮ ਹੋਣੇ,
ਠੀਕ ਹੈ ਜੀ। ਹੂੰ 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 ਹੂੰ
ਇਹਨਾਂ ਦਾ ਕੁਛ ਨਹੀਂ ਮਤਲਬ ਹੈਗਾ। ਹਾਂ, ਇੱਥੇ ਤੁਸੀਂ ਦੁਨਿਆਵੀ ਇੱਜ਼ਤ ਹੈਗੀ ਹੈ,
ਠੀਕ ਹੈ। ਮੂਆ ਵੀ ਇਹਨਾਂ ਨਾਲ ਇਹਨਾਂ ਨਾਲ ਜੇ ਇਹਨਾਂ ਨਾਲ ਲਿਪਟਿਆ ਹੋਇਆ ਹੈਗਾ ਤਾਂ ਮਰਿਆ ਹੋਇਆ ਹੀ ਹੈ ਜੀ।
ਪਰ ਇਹਨਾਂ ਉਹਨਾਂ ਨੇ ਲੈਣਾ, ਉਹਨਾਂ ਦਾ ਛੱਡਿਆ ਵੀ ਹੋਇਆ ਸਭ,
ਅੰਤ ਕੀ ਵਾਰ ਮੂਆ ਲਪਟਾਨਾ ਹੀ ਬਣੂਗੀ ਗੱਲ।
ਮਰਿਆ ਹੋਇਆ, ਜਿਉਂਦੇ ਮਰੇ ਹੋਏ ਨੇ ਜਿਹੜੇ ਲਿਪਟੇ ਨੇ ਮਾਇਆ, ਜਿਉਂਦੇ ਮਰੇ ਨੇ, ਕਾਹਦਾ ਜੀਵਨ ਉਹਨਾਂ ਦਾ, ਜੀਵ ਤੇ ਹੋਇਓ।
ਹੂੰ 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 ਠੀਕ ਹੈ ਜੀ। ਪਾਪੀ ਕਾ ਘਰ ਅਗਨੇ ਮਾਹੇ, ਜਲਤ ਰਹੇ ਮਿਟਵੈ ਕਬ ਨਾਹੇ ਰਹਾਉ।
ਕਹਿੰਦਾ ਲੋਭੀ, ਲੋਭੀ ਦਾ ਤਾਂ ਘਰੇ ਅੱਗ ਦੇ ਵਿੱਚ ਹੁੰਦਾ, ਲੋਭੀ ਰੱਖਦਾ ਨਹੀਂ ਅੱਗ ਤੋਂ ਬਾਹਰ ਘਰ,
ਹੂੰ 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 ਹੂੰ
ਚੱਲਦਾ ਵੀ ਰਹਿੰਦਾ ਅੱਗ ਦੇ ਵਿੱਚ, ਲੋਭੀ
ਹੂੰ ਹੂੰ ਹੂੰ
ਅੱਗ ਨੂੰ ਬੁਝਣ ਵੀ ਨਹੀਂ ਦਿੰਦਾ,
ਠੀਕ ਹੈ ਜੀ।
ਉਹਨਾਂ ਬੁਝਣ ਵੀ ਨਹੀਂ ਦਿੰਦਾ, ਅੱਗ ਹੋਰ ਪਾਈ ਜਾਂਦਾ ਉੱਤੇ ਮਾਇਆ, ਮਾਇਆ ਹੋਰ ਪਾਈ ਜਾਂਦਾ।
ਹੂੰ
ਚਿੰਤਾ ਤੇ ਚਿੰਤਾ ਵਧੀ ਜਾਂਦੀ ਹੈ, ਜਿਉਂ ਕਾਰੋਬਾਰ ਵਧੀ ਜਾਂਦਾ ਤੇ ਚਿੰਤਾ ਵਧੀ ਜਾਂਦੀ, ਕਾਰੋਬਾਰ ਵਧਦਾ ਤੇ ਚਿੰਤਾ ਵਧੀ ਜਾਂਦੀ।
ਠੀਕ ਹੈ ਜੀ।
ਅੱਗ ਬੁਝਣ ਨਹੀਂ ਦਿੰਦਾ ਤੇ ਅੱਗ ਦੇ ਵਿੱਚ ਸੜੀ ਵੀ ਜਾਂਦਾ।
ਜਲਤ ਰਹੇ ਮਿਟਵੈ ਕਬ ਜਾਣਾ ਹੈ, ਕਦੇ ਨਹੀਂ ਮਿਟਦੀ ਉਹ ਹੈ ਜੀ ਤ੍ਰਿਸ਼ਨਾ।
ਮਿਟਦੀ ਉਹਦੀ ਹੈ ਚਿੰਤਾ, ਕਦੇ ਮਿਟਦੀ ਹੈ?
ਹੂੰ ਹੂੰ
ਤ੍ਰਿਸ਼ਨਾ ਦੀ ਅੱਗ 'ਚ ਜਲਦਾ, ਤ੍ਰਿਸ਼ਨਾ ਬੁਝਾਉਂਦਾ ਨਹੀਂ ਹੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ।
ਹਾਂਜੀ।
ਠੀਕ ਹੈ ਜੀ।
ਫਿਰ ਤਾਂ ਐਸਾ ਤ੍ਰਿਸ਼ਨਾ ਨੂੰ ਵੀ ਆਉਂਦਾ ਤੇ ਕਿਤੇ ਵੀ ਆਉਂਦਾ।
ਠੀਕ ਹੈ। ਹਰ ਕੀ ਭਗਤੀ ਨਾ ਦੇਖੈ ਜਾਏ, ਮਾਰਗ ਛੋੜ ਅਮਾਰਗ ਪਾਏ।
ਹਰ ਕੀ ਭਗਤੀ ਤਾਂ ਦੇਖਦਾ ਹੀ ਨਹੀਂ ਹੈ, ਉਧਰ ਨੂੰ ਜਾਂਦਾ ਹੀ ਨਹੀਂ ਹੈ।
ਹੂੰ ਹੂੰ
ਹਰ ਕੀ ਭਗਤੀ ਕੀ ਹੈ, ਉਧਰ ਦਾ ਰਾਹ ਛੱਡਿਆ ਹੋਇਆ ਨੇ।
ਹੂੰ
ਉਧਰ ਹੈ ਹਰ ਕੀ ਭਗਤੀ, ਹਰ ਅੰਦਰ ਹੁੰਦਾ, ਬਾਹਰ ਮੁਖੀ ਭਗਤੀ ਕਰਦੇ ਨੇ।
ਹੂੰ ਠੀਕ ਹੈ ਜੀ। ਮਾਰਗ ਛੋੜ ਅਮਾਰਗ ਪਾਏ।
ਹਰ ਅਮਾਰਗ ਪਾਇਆ ਹੋਇਆ, ਲੋਕਾਂ ਨੂੰ ਵੀ ਅਮਾਰਗ ਪਾਉਂਦਾ, ਉਲਟੇ ਰਸਤੇ ਪਾਉਂਦਾ,
ਹੂੰ। ਠੀਕ ਹੈ ਜੀ।
ਕਾਰੋਬਾਰ 'ਚ ਵਾਧੇ ਕਰਦਾ, ਕਾਰੋਬਾਰ 'ਚ।
ਠੀਕ ਹੈ ਜੀ। ਮੂਲੋਂ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ।
ਹਾਂ,
ਹੂੰ ਹੂੰ
ਕੀ ਬੋਲੀ ਪੰਕਤੀ?
ਮੂਲੋਂ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ।
ਮੂਲੋਂ ਭੁੱਲਾ,
ਹੂੰ
ਆਪਣੇ ਮੂਲ ਤੋਂ ਭੁੱਲਿਆ ਹੋਇਆ, ਮੂਲ ਅੰਦਰ ਹੈ ਇਹਦੇ।
ਹੂੰ
ਆਵਾ ਜਾਏ
ਹੂੰ ਹੂੰ
ਆਉਣ ਜਾਣਦੇ ਜੰਮਦਾ ਮਰਦਾ ਰਹੇ, ਜਿੰਨਾ ਚਿਰ ਮੂਲੋਂ ਭੁੱਲਿਆ ਜੰਮਣ ਮਰਨ ਚ ਪਿਆ ਰਹੇਗਾ।
ਹਾਂ ਹਾਂ ਹਾਂ
ਉੱਪਰ ਤਾਂ ਲੱਦੀ ਹੋਈ ਬਿਖ ਲੱਦੀ ਹੋਈ ਹੈ, ਆ ਸਰੀਰ ਵਿਖੇ ਹੈ, ਸਰੀਰ ਵਿਖੇ ਹੈ ਲੱਦੀ ਹੋਈ ਉੱਤੇ, ਇਹਨੂੰ ਚੱਕੀ ਫਿਰਦਾ ਪੰਡ ਤੂੰ ਸਰੀਰ ਦੀ ਨੂੰ।
ਹਾਂ ਹਾਂ ਹੂੰ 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 ਹੂੰ
ਇਹੀ ਖਾਂਦਾ, ਖਾਂਦਾ ਕੀ ਹੈ?
ਠੀਕ ਹੈ। ਅੰਮ੍ਰਿਤ ਅੰਮ੍ਰਿਤ ਨੂੰ ਲਾਤਾ ਤੇ ਬਿਖ ਲੱਦ ਲਈ।
ਦੇਖੋ ਬਸ
ਠੀਕ ਹੈ ਜੀ।
ਉਹਨਾਂ ਜੜਤਾ ਵਿਖਿਆ ਲੱਦ ਲਈ।
ਹਾਂ ਹਾਂ। ਜਿਉ ਬੇਸਵਾ ਕੈ ਪਰੈ ਅਖਾਰਾ, ਕਾਪਰ ਪਹਿਰ ਕਰੈ ਸ਼ਿੰਗਾਰਾ।
ਜੋ ਬੇਸ਼ਵਾ ਦੇ ਘਰ ਇਕੱਠ ਹੁੰਦਾ, ਖਾਣਾ ਪੈਂਦਾ,
ਅੱਛਾ ਜੀ।
ਉਹ ਕੱਪੜੇ ਪਹਿਨਦੀ ਹੈ, ਸ਼ਿੰਗਾਰ ਕਰਦੀ ਹੈ,
ਹੂੰ। ਠੀਕ ਹੈ ਜੀ। ਪੂਰੇ ਤਾਲ ਨਿਹਾਲੇ ਸਾਸ, ਵਾਂ ਕੇ ਗਲੇ ਜਮ ਕਾ ਹੈ ਫਾਸ।
ਸੁਰ ਔਰ ਤਾਲ ਵੀ ਕੱਢਦੀ ਹੈ, ਉਹ ਤਾਲ ਦੇ ਨਾਲ ਆਪਣੀ ਸੁਰ ਵੀ ਬੁਲਾਉਂਦੀ ਹੈ, ਔਰ ਉਹਨਾਂ ਦੀ ਵੀ ਧਿਆਨ ਰੱਖਦੀ ਹੈ ਜਿਹੜੇ ਬੈਠੇ ਨੇ।
ਅੱਛਾ ਜੀ। ਹਾਂ ਹਾਂ।
ਇਹਨਾਂ ਨੂੰ ਮੇਰਾ ਕਿਹਾ ਹੋਇਆ ਕਿ ਮੇਰੇ ਕਹੇ ਤੇ ਮੇਰਾ ਜਿਹੜਾ ਗਾਣਾ ਇਹਨਾਂ ਨੂੰ ਚੰਗਾ ਵੀ ਲੱਗਦਾ ਹੈ, ਕੋਈ ਕਿਤੇ ਮਤਲਬ ਹੈ ਜੇ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਉਹਨੂੰ ਪੈਸੇ ਕਿੱਥੋਂ ਦੇਣਗੇ?
ਹਾਂ, ਉੱਠ ਗਏ ਨੇ, ਚਲੇ ਗਏ।
ਮੇਰਾ ਪ੍ਰਭਾਵ ਕੀ ਛੱਡਦੇ ਹੈ, ਕੀ ਪ੍ਰਭਾਵ ਛੱਡਦੇ ਆ ਮੈਂ ਜੋ ਕਹਿ ਰਹੀ ਹਾਂ ਇਹਨਾਂ ਤੇ।
ਠੀਕ ਹੈ ਜੀ। ਹੂੰ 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 ਹੂੰ
ਹਰ ਇੱਕ ਸਾਹ ਦੇ ਨਾਲ ਆਦਮੀ ਦੀ ਪੋਜੀਸ਼ਨ ਬਦਲਦੀ ਹੈ।
ਹੂੰ ਹੂੰ
ਤੇ ਹਰੇ ਸਾਹ
ਹੂੰ ਨਿਹਾਲੇ ਸਾਸ, ਹਾਂਜੀ। ਠੀਕ ਹੈ ਜੀ। ਵਾਂ ਕੇ ਗਲੇ ਜਮਕਾ ਹੈ ਫਾਸ, ਜਿਹੜਾ ਉੱਥੇ ਗਿਆ ਹੋਇਆ ਉਹਦੇ ਗਲ 'ਚ ਜਮਕਾ ਫਾਸ ਹੋ ਗਿਆ ਹੈ ਜੀ।
ਗਲੇ ਤੇ ਵੀ ਜਮਕਾ ਫਾਸ ਪਾਈ ਜਾਂਦੀ ਹੈ ਆਪਣੀ।
ਹੂੰ ਪਰ ਇਹ ਫਿਰ ਹੁਣ ਇੱਥੇ ਬੇਸਵਾ ਆਪਾਂ ਬੁੱਧੀ ਨੂੰ ਕਹਾਂਗੇ।
ਉਹ ਬੇਸਬਾਈ ਆ ਜਿਹੜੇ ਦੂਜੇ ਮੱਤਾਂ ਨੇ, ਦੁਰਮੱਤਾਂ ਨੇ,
ਹੂੰ ਹੂੰ
ਬੜੇ ਬੜੇ ਡੇਰਿਆਂ 'ਚ ਬੈਠ ਕੇ ਜਿਹੜਾ ਆ ਕੁਝ ਕਰਦੇ ਨੇ ਬੇਸਬਾਈ ਨੇ ਉਹ।
ਹੂੰ ਹੂੰ
ਗਲ ਦੀ ਫਾਂਸੀ ਗਲ 'ਚ ਪਈ ਹੋਈ ਹੈ।
ਹੂੰ ਲੋਕਾਂ ਨੂੰ ਧਰਮ ਦੱਸ ਰਹੇ।
ਉਹ ਕੌਣ ਧਰਮ ਦੱਸਣੇ?
ਹੂੰ
ਅਰੇ ਵੀ ਦੇਖ ਰਹੇ ਨੇ ਉਹਨਾਂ ਵੀ ਕਿਸੇ ਵੇਲੇ ਇਹਨੂੰ ਸ਼ੱਕ ਤਾਂ ਨਹੀਂ ਪੈ ਰਹੀ ਸਾਡੇ ਤੇ।
ਹੂੰ ਹੂੰ
ਹਰ ਸਾਹ ਨਾਲ ਚਿੰਤਾ
ਹੂੰ ਹੂੰ
ਸਾਡੇ ਤੇ ਕੋਈ ਇਹ ਕੀ ਭਰੋਸਾ ਕਰ ਰਹੇ ਨੇ ਜਾਂ ਸਾਡੇ ਤੇ ਕੋਈ ਟਿੱਪਣੀ ਤਾਂ ਨਹੀਂ ਕਰ ਦੇਣਗੇ, ਚਿੰਤਾ ਇਹ ਵੀ ਹੈ, ਆਸਾ ਚਿੰਤਾ ਵੀ ਸਤਾ ਰਹੀ ਹੈ।
ਅੱਛਾ, ਠੀਕ ਹੈ ਜੀ। ਜਾਂ ਜਾ ਕੇ ਮਸਤਕ ਲਖਿਓ ਕਰਮਾ, ਸੋ ਭਜ ਪਰ ਹੈ ਗੁਰ ਕੀ ਸਰਨਾ।
ਔਰ ਜਿਹਨੂੰ ਆਪਣਾ ਜਿਹਦੇ ਆਪਣੇ ਅੱਗੇ ਉਹਨੂੰ ਆਪਣਾ ਟਾਰਗੇਟ ਦੀ ਗਿਆ,
ਹੂੰ ਹੂੰ
ਉਹਨੂੰ ਪਰਮੇਸ਼ਰ ਦਾ ਕਿਰਪਾ ਦਾ ਗਿਆਨ ਹੋ ਗਿਆ ਜਿਹਨੂੰ
ਹੂੰ
ਅੱਗੇ ਤਾਂ ਭਾਈ ਹੁਕਮ ਨਾਲ ਹੈ ਸਭ ਕੁਝ।
ਠੀਕ ਹੈ ਜੀ।
ਹੁਕਮ ਦਾ ਜਿਹਨੂੰ ਗਿਆਨ ਹੋ ਗਿਆ ਉਹ ਉਹਦੀ ਸ਼ਰਨ ਪੈ ਜਾਂਦਾ ਹੁਕਮ ਦੀ। ਬਸ ਜਿਹਨੂੰ ਹੁਕਮ ਦੇਖਿਆ ਨਹੀਂ, ਹੁਕਮ ਦੀ ਸ਼ਰਨ ਨਹੀਂ ਪਿਆ ਉਹ।
ਅੱਛਾ ਜੀ। ਸੋ ਭੱਜ ਪਰ ਹੈ, ਭੱਜ ਕੇ ਉਹ ਗੁਰੂ ਦੀ ਸ਼ਰਨ ਚਲੇ ਜਾਂਦਾ ਹੈ ਜੀ।
ਹਾਂ,
ਅੱਛਾ, ਇਹ ਜਿਹੜਾ ਲਿਖਿਓ ਕਰਮ ਹੈ ਇਹਦੇ ਬਾਰੇ ਦੱਸਿਓ। ਇਹ ਭੁਲੇਖਾ ਰਹਿੰਦਾ ਵੀ ਜੀ ਪਿਛਲੇ ਜਨਮ ਦੇ ਕੁਝ ਕਰਮ ਅਸੀਂ ਲਿਖ ਕੇ ਆਏ ਹਾਂ ਤਾਂ ਹੀ ਨਹੀਂ ਭਗਤੀ ਕਰਦੇ, ਇਸ ਤਰ੍ਹਾਂ ਦੇ ਭੁਲੇਖੇ ਬਹੁਤ ਆ।
ਨਾ ਨਾ ਨਾ, ਕਾਲ ਕਲਮ ਹੁਕਮ ਹਾਥ ਨਾਲ ਦੀ ਨਾਲ ਲਿਖ ਰਿਹਾ, ਸਪਰਸ਼ ਕਰਨ ਨੂੰ ਲਿਖਣਾ ਹੀ ਉਹ।
ਹੂੰ
ਕਾਲ ਕਲਮ ਹੁਕਮ ਹਾਥ ਕੋ ਕੌਣ ਮੇਟ ਸਕਦਾ, ਨਾਲ ਦੀ ਨਾਲ ਲਿਖੀ ਜਾਂਦਾ ਉਹ।
ਹੂੰ ਹੂੰ
ਜਿਹੜਾ ਸਪਰਸ਼ ਆ ਲਿਖਦਾ ਹੀ ਉਹ ਕੀ।
ਠੀਕ ਹੈ ਜੀ।
ਜਿਹੜਾ ਮੰਨਣਾ ਹੈ ਸਾਨੂੰ ਮੰਨਦੇ ਆ, ਲਿਖਦੇ ਹੀ ਅਸੀਂ।
ਹੂੰ
ਉਹ ਬਣਾਉਂਦਾ ਤਾਂ ਮੰਨਦਾ ਆਦਮੀ, ਜੇ ਬਣਾਉਂਦਾ ਹੀ ਨਹੀਂ ਮੰਨਦਾ ਹੀ ਨਹੀਂ ਹੈ।
ਠੀਕ ਹੈ ਜੀ।
ਕੋਈ ਚਮਤਕਾਰ ਦਿਖਾਉਂਦਾ ਤਾਂ ਮੰਨਦਾ ਉਹ ਆਦਮੀ।
ਹੂੰ ਠੀਕ ਹੈ ਜੀ।
ਜਿਹੜਾ ਚਮਤਕਾਰ ਦਿਖਾਉਂਦਾ ਪ੍ਰੈਕਟੀਕਲ ਕੋਈ ਤਾਂ ਮੰਨਦਾ ਹੈ।
ਹੂੰ ਹੂੰ
ਉਹੀ ਹੈ ਅੱਗੇ ਲਿਖਿਓ, ਅੱਗੇ ਅੱਗੇ ਜਾਂਦਾ ਹੈ, ਅੱਗੇ ਅੱਗੇ ਚਮਤਕਾਰ ਕੁਛ ਨਾ ਕੁਛ ਉਹਨੂੰ ਤਜਰਬਾ ਹੁੰਦਾ, ਫਿਰ ਉਹ ਲਿਖਿਆ ਹੀ ਹੋਇਆ।
ਅੱਛਾ ਜੀ।
ਹਾਂ
ਕਹਿਤ ਨਾਮਦੇਉ ਇਹ ਇਹ ਵਿਚਾਰ, ਇਨ ਬਿਧ ਵਿਧੀ ਸੰਤੋ ਉਤਰੋ ਪਾਰ।
ਆ ਨਾਮਦੇਵ ਕਹਿੰਦਾ ਇਹ ਵਿਚਾਰ ਹੈ, ਇਹ ਵਿਧੀ ਹੈ ਪਾਰ ਉਤਰਨ ਦੀ।
ਹੂੰ ਹੂੰ
ਅੱਗੇ ਦੇਖੋ ਆਪਣੇ ਹੁਕਮ ਹੁਕਮ ਅਗਵਾਈ ਕਰ ਰਿਹਾ ਤੁਹਾਡੀ,
ਹੂੰ
ਹੁਕਮ ਦੀ ਅਗਵਾਈ ਚੱਲੋ, ਇਹਦੇ ਪਿੱਛੇ ਚੱਲੋ।
ਠੀਕ ਹੈ ਜੀ। ਇਹ ਰਸਤੇ 'ਚ ਕੋਈ ਕਿਸੇ ਤਰ੍ਹਾਂ ਦੀ ਅੜਚਣ ਨਾ ਲਾਓ।
ਹਾਂ।
ਠੀਕ ਹੈ ਜੀ, ਇੱਥੇ ਸਮਾਪਤੀ ਹੈ ਸ਼ਬਦ ਦੀ।